ਲਓ ਜੀ, ਆਹ ਸਾਡਾ ਗਾਰਡਨ ਬਣ ਗਿਆ ਫਾਰਮ ਤੇ। ਵੇਖਦੇ ਆਂ ਕਿੰਨੇ ਦਿਨ ਅਸੀਂ ਮੇਨਟੇਨ ਰੱਖ ਪਾਉਂਦੇ ਆਂ, ਹੋਪਫੁਲੀ। ਦੋਸਤੋ, ਜਿਵੇਂ ਹੁਣ ਅੱਗੇ ਸਿਆਲ ਆਉਣਾ ਵਾ ਤੇ ਗਰਮੀਆਂ 'ਚ ਤੇ ਦਿਨੇ ਅਸੀਂ ਨਹੀਂ ਇੱਥੇ ਮਹਿਫਲ ਨਹੀਂ ਲਾਉਂਦੇ। ਸਿਆਲ 'ਚ ਕੋਈ ਆਇਆ ਗਿਆ ਵੀ ਹੋ ਜਾਂਦਾ ਕਿਸੇ ਵੇਲੇ ਰਾਤ ਨੂੰ। ਤੇ ਇਹ ਮੈਂ ਸਵੇਰੇ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਐਂ ਸਾਫ਼ ਕਰਕੇ ਨਾ, ਇਹ 2 ਕਨਾਲਾਂ ਥਾਂ ਆ ਤੇ ਇੱਥੇ ਫੁੱਲ ਫਲ ਲਾ ਕੇ ਆ ਨਾਲ ਪਾਣੀ ਆ। ਤੇ ਆਹ ਆਪਣੇ ਚੂਪਣ ਚਾਪਣ ਲਈ ਗੰਨੇ, ਕਮਾਦ ਲਾਇਆ ਸੀ ਥੋੜ੍ਹਾ ਜਿਹਾ ਵਿੱਚ। ਤੇ ਐਨ ਪੂਰਾ ਸੋਹਣਾ ਗਾਰਡਨ ਬਣਾ ਦੇਣਾ ਹੁਣ ਇੱਥੇ। ਸਿਆਲ ਸਾਰਾ ਆਰਾਮ ਨਾਲ ਧੁੱਪ ਸੇਕਿਆ ਕਰਾਂਗੇ ਬਹਿ ਕੇ। ਉਹ ਮੈਂ ਜਦੋਂ ਅਸੀਂ ਵਕਾਲਤ ਕਰਦੇ ਹੁੰਦੇ ਸੀ ਉੱਥੇ ਚੰਡੀਗੜ੍ਹ ਬੈਠਿਆਂ ਮੈਂ ਆਖਣਾ ਵੀ ਜ਼ਿੰਦਗੀ ਤੇ ਇਹ ਆ ਜਿਹੜੀ ਐਨ ਕੋਈ ਕਿਸੇ ਦਾ ਦੇਣਾ ਨਾ ਹੋਵੇ, ਕਿਸੇ ਦੀ ਸਵੇਰੇ ਤਰੀਕ ਨਾ ਹੋਵੇ, ਅਗਲੇ ਦਿਨ ਕੋਈ ਫੋਨ ਨਾ ਕਰੇ ਤੇ ਮੰਜੀ ਡਾਹ ਕੇ ਤੇ ਆਰਾਮ ਨਾਲ ਸੁੱਤੇ ਹੋਈਏ ਭੈਣ ਚੋ ਫਾਰਮ ਤੇ। ਤੇ ਉਹ ਵੇਖੋ ਕੁਦਰਤ, ਹੋ ਤਾਂ ਗਏ ਇਸ ਗੱਲ ਨੂੰ 7-8 ਸਾਲ, ਪਰ ਕੁਦਰਤ ਤੁਹਾਡੀਆਂ ਸਹਿ ਸੁਭਾਅ ਕੀਤੀਆਂ ਗੱਲਾਂ ਕਿਵੇਂ ਸੁਣਦੀ ਆ। ਹਾਂਜੀ, ਹੁਣ ਆਹ ਲਾਗੇ ਕਮਾਦ ਆ ਗੰਨੇ ਚੂਪਣ ਨੂੰ, ਇੱਥੇ ਬਹਿ ਕੇ ਮੰਜੀਆਂ ਡਾਹ ਕੇ ਆਰਾਮ ਨਾਲ ਗੰਨੇ ਚੂਪੋ, ਕੋਈ ਮਸਲਾ ਹੀ ਨਹੀਂ। ਹੁਣ ਸਾਨੂੰ ਇੱਕ ਹੋਰ ਵੀ ਹੈ, ਆਹ ਜਿਹੜਾ ਪਿੱਛੇ ਤੁਸੀਂ ਵੇਖ ਰਹੇ, ਕਿਸੇ ਕਟਰ ਨਾਲ ਨਹੀਂ ਕੱਟਿਆ ਹੋਇਆ, ਇਹ ਸਾਨੂੰ ਵੱਤਰ ਆ ਗਿਆ ਰੋਟਾਵੇਟਰ ਇਦਾਂ ਥੋੜ੍ਹਾ ਉੱਚਾ ਰੱਖ ਕੇ, ਉਹਦੇ ਨਾਲ ਹੀ ਅਸੀਂ ਇਹਨੂੰ ਉਹ ਮਸ਼ੀਨ ਬਣਾ ਲਈ ਘਾਹ ਵਾਲੀ। ਤੇ ਉਹ ਇੱਕ ਮੈਂ ਤੁਹਾਨੂੰ ਇਹ ਇੱਥੇ ਅਸੀਂ ਉਹ ਇੱਕ ਧਰੇਕ ਨਾ, ਆਹ ਥੋੜ੍ਹੀ ਛੋਟੀ ਹੈ ਜਿਹੜੀ, ਆਹ ਜਿਹੜੀ, ਇਹ ਵੱਡੀ ਹੋ ਜਾਣੀ ਆ ਤੇ ਆਹ ਵੱਡੀ ਧਰੇਕ ਫਿਰ ਪੁੱਟ ਦਾਂਗੇ ਅਗਲੇ ਸਾਲ। ਅਗਲੇ ਸਾਲ ਤੱਕ ਇਹ ਹੋ ਜਾਣੀ, ਇਹਦੀ ਛਾਂ ਹੋ ਜਾਣੀ ਹੈ। ਇੱਧਰੋਂ ਆਹ ਪਾਪੂਲਰ ਦੋ ਆ, ਇਹ ਆਪ ਹੀ ਛੱਡੇ ਸੀਗੇ। ਇਹ ਪਨੀਰੀ ਸੀ ਇੱਥੇ ਤੇ ਉੱਤੇ ਨਾ ਤਾਰਾਂ ਨੇ ਹਾਈ ਵੋਲਟੇਜ, ਉਹਦੇ ਕਰਕੇ ਬਾਕੀ ਸਾਰੇ ਪੁੱਟ ਤੇ, ਇਹ ਥੋੜ੍ਹੇ ਪਰੇ ਆ, ਇਹ ਛੱਡੇ ਹੋਏ। ਇਹਨਾਂ ਦੀਆਂ ਕਲਮਾਂ ਬਣ ਜਾਇਆ ਕਰਨਗੀਆਂ ਜਾਂ ਥੋੜ੍ਹੀ ਬਹੁਤੀ ਛਾਂ ਲਈ ਇਹ ਰੱਖ ਲਾਂਗੇ, ਵੱਡੇ ਰੁੱਖ ਕਰ ਲਾਂਗੇ। ਉਹ ਪਿੱਛੇ ਵੀ ਹੈਗੇ। ਇਹ ਵਿਊ ਬਹੁਤ ਸੋਹਣਾ, ਇੱਥੇ ਬੈਠੇ ਹੋਈਏ। ਮੈਂ ਤੁਹਾਨੂੰ ਵਿਖਾਉਣਾ ਥੋੜ੍ਹਾ। ਹਾਂ, ਆਹ ਓਵਰਆਲ ਵਿਊ ਹੈ ਜੀ ਇੱਥੇ। ਤੇ ਮਤਲਬ ਐਸਥੈਟਿਕ ਜੇ ਬਣਾਉਂਦੇ ਰਹਿੰਦੇ ਆ, ਢਾਹ ਭੰਨ ਕਰਦੇ ਰਹਿੰਦੇ ਆ। ਹੋਪ ਇਹ ਹੈ ਤਾਂ ਕੋਈ ਖਾਸ ਗੱਲਾਂ ਨਹੀਂ, ਬਸ ਇਹ ਇੱਕ ਅਜੀਬ ਜਿਹੇ ਸ਼ੌਂਕ ਤੇ ਖੁਸ਼ੀਆਂ ਨੇ।
ਉਹ ਕੰਬਾਈਨ ਲੱਗੀ ਹੋਈ ਐ ਇਸ ਵੇਲੇ। ਇਹ ਆਵਾਜ਼ਾਂ ਜਿਹੜੀਆਂ ਆ ਰਹੀਆਂ ਨੇ, ਆਹ ਢਲ ਗਿਆ ਸੂਰਜ ਤੇ ਆਹ ਸੀਨ, ਆਹ ਸਾਰੇ ਮੌਜ, ਇਹਦਾ ਆਨੰਦ ਹੀ ਵੱਖਰਾ ਹੈ। ਉੱਧਰ ਟਰੈਕਟਰ ਵਗਣ ਡਿਆ, ਉਹ ਭਤੀਜੇ ਆ ਮੇਰੇ, ਉਹਨਾਂ ਨੂੰ ਆਖਿਆ ਸੀ ਪੈਲੀ ਪੂਲੀ ਬਣਾਉਣ ਨੂੰ, ਤੇ ਆਨੰਦ ਹੀ ਆਨੰਦ ਹੈ ਬਸ। ਇੱਥੇ ਆ ਕੇ ਸੈਰ ਕਰਨੀ। ਮੇਰੇ ਖਿਆਲ ਕਿ ਜੇ ਮਰਨ ਤੋਂ ਬਾਅਦ ਵੀ ਸਵਰਗ ਕੋਈ ਹੋਊਗਾ ਤੇ ਇਹੋ ਜਿਹਾ ਹੀ ਹੋਊ ਸਵਰਗ, ਇਹ ਤੋਂ ਵੱਧ ਕੀ ਹੋਊਗਾ? ਸਵਰਗ ਇਹੀ ਹੈ ਕਿ ਜਦੋਂ ਬੰਦਾ ਮਰ ਜਾਂਦਾ, ਉਹਦੀਆਂ ਜ਼ਿੰਮੇਵਾਰੀਆਂ ਖਤਮ ਹੋ ਜਾਂਦੀਆਂ ਤੇ ਟੈਨਸ਼ਨ ਕੋਈ ਨਹੀਂ ਰਹਿੰਦੀ। ਹਾਂਜੀ, ਤੇ ਇਹੋ ਜਿਹਾ ਖੁੱਲ੍ਹਾ ਮਾਹੌਲ ਹੋਵੇ, ਮੌਸਮ, ਤੇ ਮਤਲਬ ਰੱਬ ਦਾ ਕਿੰਨਾ ਸ਼ੁਕਰਾਨਾ ਕਰੀਏ ਕਿ ਆਹ ਚੀਜ਼ਾਂ ਜਿਹੜੀਆਂ ਇਹ ਸਾਨੂੰ ਮਿਲੀਆਂ ਹੋਈਆਂ ਨੇ। ਚਾਹੇ ਆਪਦੀਆਂ ਸਾਰੀਆਂ ਹੀ ਹੋਰ ਜ਼ਿੰਮੇਵਾਰੀਆਂ, ਹੋਰ ਐਵੇਂ ਰੌਲੇ ਰੱਪੇ ਛੱਡ ਕੇ ਚਾਹੇ ਇੱਥੇ ਇੰਜੋਏ ਕਰੀਏ ਆਪਦੀ ਜ਼ਿੰਦਗੀ। ਪਰ ਅਜੇ ਉਮਰ ਹੈ ਕੰਮ ਕਰਨ ਦੀ। ਜੇ ਜ਼ਿੰਦਗੀ 'ਚ ਆ ਕੇ ਕੁਛ ਕਾਮਯਾਬ ਹੋਣ ਲਈ ਜਾਂ ਜ਼ਿੰਦਗੀ ਦੀ ਕੋਈ ਝੰਡੀ ਨਹੀਂ ਗੱਡੀ 50 ਸਾਲਾਂ ਤੱਕ, 55, 60 ਸਾਲਾਂ ਤੱਕ, ਤੇ ਉਹ ਵੀ ਆਉਣ ਵਾਲੇ ਬੱਚਿਆਂ ਲਈ, ਆਉਣ ਵਾਲੀ ਨਸਲ ਲਈ ਇੱਕ ਡੀਮੋਟੀਵੇਸ਼ਨ ਦਾ ਕੰਮ ਕਰੂ ਵੀ ਸਾਡੇ ਵੱਡਿਆਂ ਨੇ ਕੀ ਕੀਤਾ। ਸੋ ਉਹ ਕੰਮ ਕਰਨਾ ਵੀ ਜ਼ਰੂਰੀ ਹੈ, ਤੇ ਪਰ ਉਹ ਕੰਮ ਕਰਕੇ ਉਸ ਤੋਂ ਬਾਅਦ 'ਚ ਆਹ ਮਾਹੌਲ ਰਿਟਾਇਰਮੈਂਟ ਤੋਂ ਬਾਅਦ ਇੰਜੋਏ ਕਰਨਾ, ਇਹ ਵੀ ਹਿੱਸੇ ਆਇਆ ਹੋਇਆ। ਕਰਦੇ ਅਸੀਂ ਆ ਗਏ ਹਾਂ ਜਿਹੜੀ ਸਬਜ਼ੀ ਦੇ ਪੈਲੀ, ਸੌਰੀ, ਕਿੱਲੇ ਦੇ ਵਿੱਚ ਸਬਜ਼ੀ ਲਾਈ ਸੀਗੀ ਤੇ ਪਰਮਾਤਮਾ ਦੀ ਮਿਹਰ ਨਾਲ ਆਹ ਵੇਖੋ ਸਾਰੀ ਨਿਕਲ ਆਈ ਹੈ। ਤੇ ਬੜੇ ਮਤਲਬ ਮੇਰੀਆਂ ਦੋ ਫਸਲਾਂ ਐਤਕੀਂ ਮੈਂ ਝੋਨਾ ਸੋਚਿਆ ਵੀ ਲਾਉਣਾ ਨਹੀਂ, ਬਸ ਐਵੇਂ ਹੀ ਦਿਮਾਗ 'ਚ ਇੱਕ ਆ ਗਈ ਗੱਲ, ਬੜਾ ਪਾਣੀ ਬਚਾਉਣ ਤੁਰਿਆ ਸੀ ਮੈਂ। ਉਹ ਝੋਨਾ ਨਹੀਂ ਲਾਇਆ, ਹੋਰ ਲਾਈਆਂ ਚੀਜ਼ਾਂ, ਉਹ ਵੀ ਨਹੀਂ ਹੋਈਆਂ। ਆਹ ਦੋ ਫਸਲਾਂ ਮੇਰੀਆਂ, ਮਤਲਬ ਦੋ ਫਸਲਾਂ ਦੇ ਘਾਟੇ ਤੋਂ ਬਾਅਦ ਹੁਣ ਜਿਹੜਾ ਵਾ ਆਹ ਜ਼ਮੀਨ 'ਚ ਫਾਈਨਲੀ ਕੁਛ ਉੱਗਿਆ। ਪਰਮਾਤਮਾ ਮਿਹਰ ਕਰੇ, ਸ਼ੁਕਰ ਹੈ ਦਾਤੇ ਦਾ। ਤੇ ਹੁਣ ਇਹ ਜ਼ਮੀਨ ਜਿਹੜੀ ਹੈ ਇਹਦੇ 'ਚ ਇਹ ਕੁਛ ਦਊਗੀ। ਇੱਦਾਂ ਹੀ ਆਹ ਜੇ ਖਾਲੀ ਪਿਆ, ਇਹਦੇ 'ਚ ਵੀ ਕੁਛ ਅੱਛਾ ਵਧੀਆ ਬੀਜਣ ਦਾ, ਵਧੀਆ ਕੀ, ਲਸਣ ਦਾ ਪੰਗਾ ਲੈਣਾ ਆ, ਪੂਰਾ ਕਿੱਲਾ ਇੱਕ ਲਸਣ ਲਾਵਾਂਗੇ, ਵੇਖਾਂ ਕੀ ਆਊਟਪੁੱਟ ਨਿਕਲਦੀ ਹੈ। ਸੋ ਹੁਣ ਤਾਂ ਕਰਕੇ ਇਹ ਪੰਗੇ ਲਏ ਜਾਂਦੇ ਆ, ਨਹੀਂ ਤੇ ਖੇਤੀ ਵਾਲਾ ਬੰਦਾ ਜਿਹੜਾ ਉਹ ਨਿਕਲ ਨਹੀਂ ਸਕਦਾ ਉਸ ਚੱਕਰ ਚੋਂ। ਪਰਮਾਤਮਾ ਦਾ ਧੰਨਵਾਦ ਕਰਦੇ ਆ ਇਸ ਚੀਜ਼ ਲਈ। ਐਸ ਉਮਰ ਦੀਆਂ ਦੋਸਤੀਆਂ ਵੇਖੋ, ਸਾਰੇ ਹੀ ਪੈਲੀ ਵਾਹੁਣ ਆਏ ਆ।